ਹਾਂਜੀ ਸਾਥੀਓ, ਤੁਹਾਨੂੰ ਅੱਜ ਦਿਖਾਉਂਦੇ ਆ, ਆਪਾਂ ਬਿਆਸ ਪਹੁੰਚੇ ਆ ਤੇ ਇੱਥੇ ਕਿੰਗ ਫਾਸਟ ਫੂਡ ਬਰਗਰ ਆ ਜੀ, ਜਿਹਦੇ ਵਿੱਚ ਸਿੰਪਲ ਬਰਗਰ 30 ਰੁਪਏ ਦਾ, ਪਨੀਰ ਬਰਗਰ 40 ਦਾ, ਪਨੀਰ ਕਰੀਮ ਬਰਗਰ 40, ਸਪੈਸ਼ਲ ਕਰੀਮ ਬਰਗਰਾਂ ਦੀ ਕਰੀਮ ਬੜੀ ਮਸ਼ਹੂਰ ਹੈ ਜੀ। ਆਹ ਦੇਖ ਸਕਦੇ ਹੋ, ਨੂਡਲ ਹੈ ਇਹਨਾਂ ਦੇ ਤੇ ਇੱਧਰ ਬਰਗਰ ਆ। ਇਦਾਂ ਸਾਰੀ ਦਿਹਾੜੀ ਲਾਈਨ ਲੱਗਦੀ ਰਹਿੰਦੀ ਆ। ਭਾਜੀ, ਤੁਹਾਡੀ ਕਰੀਮ ਦੇ ਵਿੱਚ ਕੀ ਖਾਸੀਅਤ ਹੈ ਅਲੱਗ ਤੋਂ, ਜਿਹੜੀ ਕਰੀਮ ਬਰਗਰ ਦਾ ਬਹੁਤ ਮਸ਼ਹੂਰ ਆ ਭਾਜੀ?
ਕਰੀਮ ਭਾਈ ਡੇਅਰੀ ਵਾਲੀ ਹੁੰਦੀ ਆ।
ਡੇਅਰੀ ਵਾਲੀ।
ਮਿਊਨਿਸ ਨਹੀਂ ਆਪਾਂ ਵਰਤਦੇ।
ਮਿਊਨਿਸ ਨਹੀਂ ਵਰਤਦੇ ਆ ਨਾ ਜੀ?
ਪਨੀਰ ਵੀ ਵੇਖੋ ਡੇਅਰੀ ਵਾਲਾ ਹੋਊ।
ਡੇਅਰੀ ਵਾਲਾ ਪਨੀਰ ਆ ਨਾ।
ਸੌਸ ਵੀ ਵਧੀਆ ਫੰਟ ਆਉਂਦੀ।
ਤੇ ਤੁਹਾਡੇ ਆਰਡਰ ਮੈਨੂੰ ਲੱਗਦਾ ਲਗਾਤਾਰ ਲੱਗਦੇ ਰਹਿੰਦੇ। ਕਿੰਨੀ ਵਜੇ ਤੱਕ ਭਾਈ ਦੁਕਾਨ ਖੁੱਲੀ ਹੁੰਦੀ ਆਪਣੀ?
ਇਹ ਭਾਈ 1 ਤੋਂ 9।
1 ਤੋਂ 9, ਦੁਪਹਿਰੇ 1 ਤੋਂ ਰਾਤ 9 ਵਜੇ ਤੱਕ, ਹੈ ਨਾ ਜੀ? ਆਪਣੇ ਕੋਲ ਬਰਗਰ ਤੇ ਨਿਊਡਲ ਭਾਜੀ ਹੁੰਦੇ ਆ। ਠੀਕ ਹੈ ਜੀ। ਤੇ ਤੁਸੀਂ ਜਿਹੜੇ ਪ੍ਰਾਈਸ ਰੱਖਿਆ 30, 40, 50, ਹਰ ਬੰਦੇ ਲਈ ਸੋਚ ਕੇ ਰੱਖਿਆ ਹੋਇਆ ਨਾ ਜੀ?
ਜਿੰਨੇ ਜਿੱਦਾਂ ਦਾ ਪਸੰਦ ਆਵੇ, ਜਿੱਦਾਂ।
ਠੀਕ ਹੈ, ਠੀਕ ਹੈ।
ਕਈ ਬੱਚੇ ਨੇ ਵੀ ਖਾਣਾ ਹੁੰਦਾ ਤਾਂ।
ਬਿਲਕੁਲ ਜੀ। ਬਾਕੀ ਜਿੰਨੇ ਵੀ ਹੈਗੇ ਆ ਆਪਣੇ ਨੇੜੇ ਤੇੜੇ ਦੇ, ਤੁਸੀਂ ਬਿਆਸ ਆਉਂਦੇ ਆ ਤੇ ਜਰੂਰ ਇੱਥੇ ਆ ਕੇ ਇਹ ਇੱਕ ਵਾਰੀ ਟੇਸਟ ਕਰਿਓ। ਇਹਨਾਂ ਦਾ ਕਰੀਮ ਬਰਗਰ ਜਿਹੜਾ ਵਾ 50 ਰੁਪਏ ਵਾਲਾ, ਤਕਰੀਬਨ ਅਸੀਂ ਉਹ ਖਾਂਦੇ ਆ ਤੇ ਬਹੁਤ ਮਸ਼ਹੂਰ ਆ। ਤਕਰੀਬਨ ਦੇਖਿਓ ਤੁਸੀਂ, ਲਾਈਨਾਂ ਲੱਗੀਆਂ ਰਹਿੰਦੀਆਂ ਤੇ ਬਰਗਰਾਂ ਦੇ ਆਰਡਰ ਪੈਕਿੰਗ ਦੇ ਵੀ ਦੂਸਰੇ ਵੀ ਆਉਂਦੇ ਆ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ।